ਸੂਟ ਤਾਂ ਸੋਹਣੇ ਨੇ ਤੇ ਆਰਡਰ ਤਾਂ ਕਰਦੇ ਆ, ਮੈਨੂੰ ਤਾਂ ਹੁਣ ਪਤਾ ਨਹੀਂ ਹੈ, ਐਵੇਂ ਪੈਸੇ ਹੀ ਨਾ ਗਵਾ ਕੇ ਬਹਿ ਜਾਵਾਂ, ਜਦੋਂ ਪਤਾ ਹੀ ਨਹੀਂ ਜਿਹੜੀ ਚੀਜ਼ ਦਾ ਤਾਂ ਪੈਸੇ ਹੀ ਗਵਾਉਣੇ ਨੇ। ਚੱਲ ਕੋਈ ਨਾ, ਗੁਰਮੀਤ ਕੋਲ ਜਾਨੀ ਆ, ਉਹਨੂੰ ਕਹਿਨੀ ਆ ਵੀ ਤੂੰ ਭਾਈ ਵੇਖ ਵੀ ਸੂਟ ਸੋਹਣੇ ਨੇ ਵੀ ਆਰਡਰ ਕਰਾਂ ਕਿ ਨਾ, ਐਵੇਂ ਪੈਸੇ ਖਰਾਬ ਕਰਕੇ ਤੇ ਫਿਰ ਕੀ ਫਾਇਦਾ ਜੇ ਬਹਿ ਗਈ ਤਾਂ। ਗੁਰਮੀਤ ਕੋਲ ਹੀ ਜਾਨੀ ਆ, ਉਹ ਵਾਹਵਾ ਪੜ੍ਹੀ ਲਿਖੀ ਏ, ਉਹ ਤੁੱਤ ਫਲਿੰਗੇ ਜੇ ਵਾਹਵਾ ਜਾਣਦੀ, ਉਹਦੇ ਕੋਲ ਜਾਨੀ ਆ ਤੇ ਉਹਨੂੰ ਆਹਨੀ ਆਰਡਰ ਵੇਖ ਕੇ ਕਰ ਦੇ, ਚੰਗੇ ਜੇ ਵੇਖ ਕੇ ਕਰ ਦੇ। ਕਈ ਵਾਰੀ ਨਾ ਮਾੜਾ ਵੀ ਕੱਪੜਾ ਨਿਕਲ ਜਾਂਦਾ ਤੇ ਕਈ ਵਾਰੀ ਵਧੀਆ ਨਿਕਲ ਜਾਂਦਾ। ਹੋਰ ਤਾਂ ਮੈਨੂੰ ਕੋਈ ਨਾ, ਤੇ ਚੱਲ ਕੋਈ ਨਾ, ਉਹਦੇ ਕੋਲ ਜਾਨੀ ਆ। ਬੂਹਾ ਤਾਂ ਖੁੱਲਾ ਹੈ, ਘਰੇ ਹੀ ਹੋਣੀ, ਉਹਨੇ ਕਿੱਧਰ ਜਾਣਾ ਇਸ ਵੇਲੇ, ਕਿੱਧਰ ਜਾਣਾ, ਰੋਟੀ ਦਾ ਟਾਈਮ ਹੈ। ਕੁੜੇ ਗੁਰਮੀਤ, ਘਰੇ ਹੀ ਏ?
ਹਾਂ ਤਾਈ, ਘਰੇ ਹੀ ਆ। ਹੋਰ ਸੁਣਾ, ਕਿਵੇਂ, ਠੀਕ ਹੈ?
ਹਾਂ ਠੀਕ ਆ, ਤੂੰ ਆਪਦੇ ਸੁਣਾ, ਬਾਲੀ ਬੱਚੇ ਠੀਕ ਨੇ?
ਹਾਂ, ਵਧੀਆ, ਠੀਕ ਆ। ਆ ਗਰਮੀ ਹੈਗੀ, ਆ ਜਾ ਅੰਦਰ ਹੀ ਆ ਜਾ।
ਚੱਲ ਕੋਈ ਨਾ ਪੁੱਤ, ਅੰਦਰ ਕੀ ਜਾਣਾ ਮੈਂ, ਤੇ ਮੈਂ ਥੋੜਾ ਜਿਹਾ ਆਈ ਸੀ, ਮੈਂ ਵੇਖੇ ਸੀ ਆ ਨੈਟ ਤੇ ਸੂਟ, ਤੇ ਕੁੜੇ ਮੈਨੂੰ ਲੈਣੇ ਨਹੀਂ ਆਉਂਦੇ, ਤੇ ਮੈਂ ਆਖਿਆ ਚੱਲ ਤੂੰ ਵਾਹਵਾ ਪੜ੍ਹੀ ਲਿਖੀ ਏ, ਤੇ ਮੈਂ ਆਖਿਆ ਚੱਲ ਮੈਂ ਗੁਰਮੀਤ ਕੋਲ ਜਾਂਦੀ, ਉਹਨੂੰ ਕਹਿੰਦੀ ਆਰਡਰ ਹੀ ਕਰ ਦੇ ਮੈਨੂੰ, ਤੇ ਮੈਂ ਆਉਣਾ ਅੰਦਰ ਨਾ ਫਿਰ ਮੈਨੂੰ ਟਾਈਮ ਲੱਗ ਜਾਣਾ, ਤੇ ਮੈਂ ਆ ਸੂਟ ਵੇਖੇ ਸੀ ਤੇ ਮੈਂ ਆਖਿਆ ਮੈਂ ਤੇਰੇ ਤੋਂ ਹੀ ਆਰਡਰ ਕਰਾ ਲਵਾਂ।
ਹਾਂ। ਅੱਛਾ। ਅੱਛਾ। ਹਾਂ ਹਾਂ। ਅੱਛਾ। ਤੇ ਵੀ
ਮੈਂ ਆਨੀ ਮੈਂ ਇਹ ਪੈਸੇ ਹੀ ਨਾ ਖਰਾਬ ਕਰ ਬਵਾਂ, ਇਹ ਜੈ ਵੱਡੇ ਦਾ ਪਤਾ ਨਹੀਂ ਲੱਗਦਾ ਕੱਪੜਾ ਕਿਹੋ ਜਿਹਾ ਨਿਕਲ ਜਾਂਦਾ।
ਤੇ ਬੀਬੀ, ਲੱਗਦਾ ਤਾਂ ਔਖਾ ਹੀ ਹੈ ਫਿਰ ਵੀ ਕੰਮ। ਹਾਂ ਬੀਬੀ, ਸੂਟ ਤਾਂ ਸੋਹਣੇ ਨੇ ਵੈਸੇ, ਤੇ ਉਹ ਤੈਨੂੰ ਆਰਡਰ ਕਰ ਦੇਣੀ ਆ, ਪਰ ਇਹ ਕੰਮ ਤਾਂ ਔਖਾ ਹੀ ਲੱਗਦਾ ਵਾ।
ਕੋਈ ਨਾ, ਪੜ੍ਹੇ ਲਿਖੇ ਵਾਸਤੇ ਕਾਹਦਾ ਔਖਾ, ਸਾਡੇ ਵਾਸਤੇ ਅਨਪੜ੍ਹਾਂ ਵਾਸਤੇ ਔਖਾ ਹੈ ਪੁੱਤ।
ਅਰੇ ਸੂਟ ਤਾਂ ਸੋਹਣੇ ਲੱਗਦੇ, ਮੈਨੂੰ ਵੀ ਸੋਹਣੇ ਲੱਗਦੇ ਨੇ।
ਹਾਂ ਕੁੜੇ, ਵੇਖਿਆ ਸੀ ਸੂਟ ਮੈਂ, ਬਹੁਤ ਸੋਹਣੇ ਨੇ।
ਤਾਈ, ਸੂਟ ਤਾਂ ਵੀ ਸੋਹਣਾ ਹੈ, ਤੇਰੇ ਤੋਂ ਬਣਾ ਲਾ ਵੀ ਕਿੰਨਾ ਸੋਹਣਾ।
ਹਾਂ ਕੁੜੇ, ਬੜਾ ਸੋਹਣਾ ਸੂਟ ਹੈ, ਕਿੱਡਾ ਸੋਹਣਾ ਰੰਗ ਹੈ, ਦਾਨਾ ਪ੍ਰਧਾਨਾ।
ਹਾਂ, ਆਹ ਵੀ ਕਿੰਨਾ ਸੋਹਣਾ। ਹੂੰ, ਆ ਵੇ ਕਿੰਨਾ ਸੋਹਣਾ।
ਹਾਂ ਫੇਰ ਆ ਗਿਆ ਨੀ, ਕਿੰਨਾ ਸੋਹਣਾ ਡਿਜ਼ਾਈਨ ਹੈ।
ਇਹਦੇ ਚ ਤਾਂ ਸੋਹਣੇ ਤੋਂ ਸੋਹਣੇ ਬਹੁਤ ਵਧੀਆ ਸੂਟ ਹੁੰਦੇ ਇਹਦੇ ਚ ਤਾਂ।
ਹਾਂ ਕੁੜੇ, ਤਾਂ ਹੀ ਮੈਂ ਫਸ ਗਈ ਵੇਖ ਵੇਖ ਕੇ, ਤੇ ਮੈਂ ਕਿਹਾ ਚੱਲ ਦੋ ਕੋ ਲੈ ਲਵਾਂ, ਕੱਲ ਨੂੰ ਕੁੜੀ ਆ ਜਾਂਦੀ, ਕੋਈ ਆ ਜਾਂਦਾ, ਦੇਣੇ ਲੈਣੇ ਹੀ ਪੈਂਦੇ ਨੇ ਕਿਧਰੇ ਨਾ ਕਿਧਰੇ।
ਹਾਂ। ਆਹ ਵੇ, ਤੇ ਮੇਰੇ ਜੋਗੇ ਕਿੰਨਾ ਸੋਹਣਾ ਆ ਗਿਆ ਨੀ ਸੂਟ।
ਹਾਂ ਤੂੰ ਵੀ ਲੈ ਲਾ ਭੈਣੇ, ਇੱਥੇ ਤਾਂ ਵਾਧੂ ਨੇ, ਜਿੰਨੇ ਮਰਜ਼ੀ ਲੈ ਲਾ।
ਹਾਂ, ਮੈਂ ਕਰ ਦੇਣੀ ਆਰਡਰ। ਆ ਕਿੰਨਾ ਸੋਹਣਾ ਸੂਟ ਹਨਾ।
ਕਰਦੇ ਕਰਦੇ।
ਤੇ ਤੈਨੂੰ ਤਾਂ ਨੀ ਕੋਈ ਪਰੇਸ਼ਾਨੀ ਆਉਂਦੀ? ਮੈਂ ਵੀ ਇੱਕ ਸੂਟ ਆਰਡਰ ਕਰ ਲਾਂ ਇੱਥੋਂ?
ਕੋਈ ਪਰੇਸ਼ਾਨੀ ਕਿਉਂ ਨਹੀਂ, ਪੈਸੇ ਤਾਂ ਇੱਥੋਂ ਹੀ ਲੱਗਣੇ ਨੇ। ਮੇਰੇ ਕੱਲ ਨੂੰ ਕੁੜੀ ਗਲ ਪੈ ਜੂ, ਅਗਲੀ ਆਖੂ ਕਿ ਮੇਰੇ ਪੈਸੇ ਤੂੰ ਲਾ ਦਿੱਤੇ, ਤੇ ਮੈਂ ਕਿੱਥੋਂ ਦਊਂਗੀ ਕੁੜੀ ਨੂੰ?
ਨਹੀਂ, ਇਹਦਾ ਪਾਪਾ ਆਉਂਦਾ ਵਾ, ਮੈਂ ਤਾਂ ਉਹਨੂੰ ਹੀ ਭੇਜ ਦੇਣੇ ਪੈਸੇ, ਤੇਰੇ ਘਰੇ ਫੜਾ ਕੇ ਆਊਗਾ ਉਹ।
ਹਾਂ ਭੇਜੇਂਗੀ ਤਾਂ ਫੇਰ ਇਹ, ਨਹੀਂ ਤਾਂ ਭਾਈ ਐ ਨਾ ਕਰੀ, ਕੁੜੀ ਦੇ ਪੈਸੇ ਉੱਡ ਗਏ ਤੇ ਕੁੜੀ ਤਾਂ ਮੇਰੇ ਨਾਲ ਲੜਾਈ ਪਾਊਗੀ।
ਉਹ ਹੁਣ ਘਰੇ ਹੈ ਨੀ ਕਿ ਨਹੀਂ ਤੇ ਮੈਂ ਹੁਣੇ ਦੇ ਦੇਣੇ। ਉਹ ਕੰਮ ਤੇ ਗਿਆ ਵਾ, ਤੇ ਉਹ ਕੰਮ ਤੋਂ ਆਉਂਦਾ ਤੇ ਫਿਰ ਆਉਂਦਾ ਹੀ ਮੈਂ ਉਹਨੂੰ ਕਹਿੰਦੀ ਤਾਈ ਘਰੇ ਫੜਾਊਗਾ ਪੈਸੇ। ਹਾਂ, ਮੈਨੂੰ ਸੂਟ ਪਸੰਦ ਆ ਗਿਆ, ਮੈਂ ਤਾਂ ਕਹਿੰਦੀ ਪਈ ਵੀ ਮੈਂ ਵੀ ਇੱਥੋਂ ਹੀ ਆਰਡਰ ਕਰ ਦਵਾਂ, ਫਿਰ ਕੀ ਪਤਾ ਮਿਲਣੇ ਕਿ ਨਹੀਂ ਮਿਲਣੇ, ਕਿ ਹੁਣ ਤਾਂ ਸੋਹਣੇ ਲੱਗੀ ਜਾਂਦੇ ਨੇ।
ਮਿਲਣੇ ਦੇ ਤਾਂ ਕੋਈ ਨਹੀਂ, ਪੈਸਿਆਂ ਦਾ ਹੀ ਹੈ ਭਾਈ।
ਨਹੀਂ ਨਹੀਂ, ਪੈਸੇ ਤੇਰੇ ਮੈਂ ਘਰੇ ਪਹੁੰਚਾਉਂਗੀ, ਪੈਸਿਆਂ ਦੀ ਨਾ ਤੂੰ ਟੈਨਸ਼ਨ ਲੈ ਪਈ।
ਐ ਨਾ ਕੁੜੀ ਦਾ ਮੋਬਾਈਲ ਏ ਤੇ ਕੁੜੀ ਮੇਰੇ ਗਲ ਪਊਗੀ, ਆਖੂਗੀ ਭਾਈ ਮਾਤਾ ਤੂੰ ਇੰਨੇ ਮੇਰੇ ਪੈਸੇ ਕਿਉਂ ਗਵਾਤੇ?
ਨਹੀਂ ਨਹੀਂ, ਨਹੀਂ ਬੋਲਦੀ ਕੁੜੀ ਤੈਨੂੰ। ਜਦੋਂ ਪੈਸੇ ਤੇਰੇ ਘਰੇ ਗਏ ਤੇ ਫਿਰ ਕੁੜੀ ਕਿਵੇਂ ਬੋਲੂਗੀ? ਜੇ ਨਾ ਪਹੁੰਚਾਵੇ ਫਿਰ ਕੁੜੀ ਬੋਲੂਗੀ।
ਕੁੜੇ, ਤੂੰ ਤਾਂ ਆਪਣਾ ਹੀ ਪੀੜਾ ਪਾ ਕੇ ਬਹਿ ਗਈ। ਪਹਿਲਾਂ ਮੇਰੇ ਸੂਟ ਆਰਡਰ ਕਰ, ਫਿਰ ਆਪਦੇ ਕਰ ਲਈ। ਮੈਂ ਆਈ ਤਾਂ ਆਪਦੇ ਵਾਸਤੇ ਤੇ ਤੂੰ ਆਪਣਾ ਵਿੱਚ ਘੋੜਾ ਭਜਾ ਟੁਰੀ।
ਚੱਲ ਤਾਈ, ਪਹਿਲਾਂ ਤੇਰੇ ਹੀ ਕਰ ਦੇਣੀ, ਬਾਅਦ ਚ ਮੈਂ ਆਪਦੇ ਕਰ ਲਾਂਗੇ ਆਰਡਰ, ਪਹਿਲਾਂ ਤੇਰੇ ਕਰ ਦੇਣੀ।
ਹਾਂ, ਪਹਿਲਾਂ ਮੇਰੇ ਕਰ।
ਹਾਂ, ਆਹ ਤੇਰੇ ਕਰ ਦੇਣੀ ਮੈਂ। ਚੱਲ ਕਰਤੇ ਤੇਰੇ ਤਾਂ ਮੈਂ ਕਰਦੇ, ਆ ਜਾਊਗਾ ਤੂੰ। ਲੈ ਤਾਈ, ਮੈਂ ਆਪਦੇ ਵੀ ਕਰਤੇ ਨੇ ਆ ਸੂਟ।
ਭਾਈ ਕੁੜੇ, ਵੇਖੀ ਕਿਧਰੇ ਪੈਸਿਆਂ ਦਾ ਕਰ ਲਈ ਇੰਤਜ਼ਾਮ।
ਉਹ ਤਾਈ, ਕਹਿ ਤਾਂ ਟੈਨਸ਼ਨ ਲੈਣੀ ਪਈ, ਮੈਂ ਤੈਨੂੰ ਪੈਸੇ ਪਹੁੰਚਾਉਂਗੀ ਘਰੇ, ਏਡੀ ਤਾਂ ਨਹੀਂ ਮੈਂ ਹੈਗੀ ਗੀ ਵੀ ਤੇਰੇ ਪੈਸੇ ਹੀ ਖਾ ਜਾਊਂਗੀ ਮੈਂ।
ਆ ਚੱਲ, ਕੁੜੀ ਦਾ ਫੋਨ ਹੈ ਤਾਂ ਕਰਕੇ ਆ, ਨਹੀਂ ਮੇਰੇ ਪੈਸੇ ਭੇਜ ਦੇ।
ਤਾਈ, ਤੇਰੇ ਦੋ ਘੰਟਿਆਂ ਦੇ ਪੈਸੇ ਤੁਹਾਡੇ ਘਰੇ ਪਹੁੰਚਾ ਦਾਂਗੀ ਮੈਂ।
ਹਾਂ, ਤੇ ਜੇ ਨਾ ਆਏ ਤਾਂ ਭਾਈ ਮੈਂ ਤੁਹਾਡੇ ਘਰੇ ਆ ਜਾਣਾ ਕੁੜੀਏ।
ਉਹ ਨਹੀਂ, ਇੰਨੀ ਤਾਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ, ਉਹਨੂੰ ਤਾਂ ਮੈਂ ਹੁਣੇ ਕਰ ਦੇਣੀ, ਉਹ ਆਉਣ ਵਾਲੇ ਹੀ ਆ, ਬਸ ਟਾਈਮ ਹੋਇਆ ਹੀ ਪਿਆ ਹੁੰਦਾ ਵੀ ਆਉਣ ਦਾ।
ਹਾਂ, ਬਸ ਭਾਈ ਮੈਨੂੰ ਪਹੁੰਚਾ ਦੇ ਤੂੰ, ਬਸ ਇੰਨੀ ਕਰ ਲਈ।
ਤਾਈ ਤਾਂ ਬਾਹਲੀ ਅੜਬ ਹੈ, ਵੇਖ ਲਾ ਕਿੰਨੀ ਕੰਜੂਸੀ ਵਰਤਦੀ। ਚੱਲ ਆਉਂਦੇ ਆਂਦੇ ਡੈਡੀ, ਫਿਰ ਮੈਂ ਪਹੁੰਚਾ ਹੀ ਦੇਣੀ ਆ।
ਆਪਦਾ ਆਰਡਰ ਕਰਾਉਣ ਆਈ ਸੀ ਤੇ ਆ ਤਾਂ ਮੈਂ ਪੰਗਾ ਹੀ ਪਾ ਕੇ ਕੁੜੇ ਬਹਿ ਗਈ। ਦੱਸ, ਆਪਣਾ ਮੈਂ ਹਾਲੀ ਕਰਾਇਆ ਨਹੀਂ ਤੇ ਕਹਿੰਦੀ ਮੇਰਾ ਸੂਟ ਕਰ ਦੇ ਪਹਿਲਾਂ ਆਰਡਰ, ਤੇ ਪੰਦਰਾਂ ਸੌ ਰੁਪਈਆ ਲਾ ਕੇ ਤੇ ਮੈਂ ਉਹ ਚੱਲੀ ਆ, ਤੇ ਜੇ ਇਹਨੇ ਨਾ ਦਿੱਤੇ ਭਾਈ ਦੋ ਘੰਟਿਆਂ ਨੂੰ, ਕੋਈ ਨਾ ਮੈਂ ਵੀ ਯਾਰ ਬਥੇਰੀਆਂ, ਮੈਂ ਇੱਥੇ ਇਹਦੇ ਦੋ ਘੰਟਿਆਂ ਨੂੰ ਘਰੇ ਵੱਜੂਗੀ। ਦੇਵੇ ਕਿਵੇਂ ਨਾ ਭਾਈ, ਜੇ ਹੁਣ ਲਏ ਨੇ ਤਾਂ ਹੁਣ ਦੇਣੇ ਤਾਂ ਪੈਣੇ ਹੀ ਨੇ।
ਲਓ, ਪਾਣੀ ਪੀ ਲਓ।
ਬੱਲੇ ਬੱਲੇ, ਅੱਜ ਤਾਂ ਬਿਨਾਂ ਆਵਾਜ਼ ਤੋਂ ਹੀ ਪਾਣੀ ਲੈ ਆਂਦਾ।
ਲੈ ਪਾਣੀ ਤਾਂ ਪਿਆਉਣਾ ਹੀ ਹੁੰਦਾ, ਹੁਣ ਘਰੇ ਆਉਣਾ, ਗਰਮੀ ਏਡੀ ਹੈ, ਤਾ ਕਿੱਦਾਂ ਲੱਗਾ ਪਿਆ ਅੱਜ।
ਅੱਜ ਤਾਂ ਬਿਨਾਂ ਮੰਗੇ ਵੀ ਪਾਣੀ ਮਿਲ ਗਿਆ।
ਉਹ ਤਾਂ ਵੈਸੇ ਹੀ ਮੈਂ ਤਾਂ ਪਾਣੀ ਲਿਆਤਾ, ਮੈਂ ਕਿਹਾ ਬਾਹਰੋਂ ਥੱਕ ਕੇ ਟੁੱਟ ਕੇ ਆਏ ਨੇ ਤਾਂ ਪਾਣੀ ਲਿਆਂਦਾ।
ਗਰਮੀ ਬਹੁਤ ਯਾਰ।
ਬਹੁਤ ਤਾਂ ਲੱਗਾ ਪਿਆ, ਬਹੁਤ ਜ਼ਿਆਦਾ।
ਹਾਂ।
ਤੇ ਉਹ ਤਾਈ ਆਈ ਸੀਗੀ ਅੱਜ ਘਰੇ ਆਪਣੇ।
ਅੱਛਾ, ਉਹ ਕਿਵੇਂ ਆ ਗਈ ਅੱਜ? ਅੱਗੇ ਤਾਂ ਕਦੇ ਆਈ ਨਹੀਂ, ਅੱਜ ਕਿਵੇਂ ਆਈ ਸੀ? ਅੜਬ ਦੀ ਤਾਈ ਆ ਉਹ।
ਹਾਂ, ਤੇ ਤਾਈ ਆਈ ਸੀਗੀ, ਮੋਬਾਈਲ ਤੋਂ ਨਾ ਉਹਨੇ ਸੂਟ ਵੇਖੇ ਸੀਗੇ।
ਅੱਛਾ, ਉਹਨੇ? ਹਾਂ।
ਹਾਂ, ਤੇ ਉਹ ਕਹਿੰਦੀ ਸੂਟ ਮੈਨੂੰ ਬਹੁਤ ਸੋਹਣੇ ਲੱਗੇ ਨੇ।
ਅੱਛਾ।
ਤੇ ਉਹ ਮੇਰੇ ਕੋਲ ਤੁਰੀ ਆਈ, ਕਹਿੰਦੀ ਮੈਨੂੰ ਆਰਡਰ ਨਹੀਂ ਕਰਨੇ ਆਉਂਦੇ ਗੇ, ਕਹਿੰਦੀ ਤੂੰ ਕਰਕੇ ਦੇ।
ਅੱਛਾ। ਆਹੋ, ਤੂੰ ਫਿਰ ਐ ਨਾ, ਤੂੰ ਪ੍ਰਧਾਨ ਐ ਫਿਰ, ਤੂੰ ਨੈਟ ਤੇ ਲੱਗੀ ਜੀ ਰਹਿਣੀ ਸਾਰਾ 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 ਦਿਨ ਤੂੰ ਮੋਬਾਈਲ ਤੇ ਸ਼ਾਪਿੰਗਾਂ ਕਰਦੀ ਰਹਿਣੀ।
ਹਾਂ, ਤੇ ਉਹ ਤਾਈ ਨੂੰ ਸੂਟ ਸੋਹਣੇ ਲੱਗੇ ਤੇ ਮੈਂ ਤਾਂ ਤਾਈ ਦੇ ਵੀ ਆਰਡਰ ਕਰਤੇ ਤੇ ਆਪਦੇ ਵੀ ਦੋ ਸੂਟ ਕਰ ਲਿਆ ਉੱਥੇ।
ਕਮਾਲ ਹੋ ਗਈ ਯਾਰ, ਤੂੰ ਆਪਦੇ ਵੀ ਸੂਟ ਦੱਬੀ ਤੁਰੀ ਆਉਣੀ ਐ, ਇਹ ਕੋਈ ਗੱਲ ਐ ਬੰਦਿਆਂ ਵਾਲੀ? ਹੁਣ ਤਾਈ ਦੇ ਮੋਬਾਈਲ ਤੋਂ ਵੀ ਆਰਡਰ ਕਰਦੇ ਤੂੰ।
ਚੱਲ ਕੋਈ ਨੀ, ਮੈਂ ਹੋਰ ਮੈਨੂੰ ਸੋਹਣੇ ਹੀ ਇੰਨੇ ਲੱਗੇ ਸੂਟ ਤੇ ਮੈਂ ਕਿਹਾ ਚੱਲ ਮੇਰਾ ਵੀ ਜੀ ਕਰ ਪਿਆ ਤੇ ਮੈਂ ਵੀ ਦੋ ਸੂਟ ਕਰਤੇ।
ਸੋਹਣੇ ਤੇ ਲੱਗੇ, ਹੁਣ ਸੋਹਣਾ ਲੱਗਣ ਨੂੰ ਤਾਂ ਆਪਾਂ ਨੂੰ ਸਾਰਾ ਕੁਝ ਹੀ ਲੱਗਦਾ, ਤੇ ਹੁਣ ਆਪਾਂ ਸਾਰਾ ਕੁਝ ਖਰੀਦ ਲਈਏ। ਉਹ ਵੀ ਸੋਹਣਾ ਲੱਗਦਾ, ਉੱਥੇ ਬਾਜ਼ਾਰ ਚਲੀ ਜਾਊ ਵੀ ਕਈ ਚੀਜ਼ਾਂ ਸੋਹਣੀਆਂ ਲੱਗਦੀਆਂ। ਹੁਣ ਮੈਨੂੰ ਕਈ ਚੀਜ਼ਾਂ ਸੋਹਣੀਆਂ ਲੱਗਦੀਆਂ ਤੇ ਮੈਂ ਹੁਣ ਉਹ ਖਰੀਦ ਲਵਾਂ।
ਚੱਲ ਕੋਈ ਨਹੀਂ, ਪੰਦਰਾਂ ਸੌ ਰੁਪਈਆ ਤਾਈ ਦੇ ਘਰੇ ਪਹੁੰਚਾ ਕੇ ਆਉਣਾ ਤੂੰ।
ਉਹ ਦੇ ਦਿਆਂਗੇ, ਕੋਈ ਨਹੀਂ, ਇੱਕ ਅੱਧਾ ਦਿਨ ਠਹਿਰ ਕੇ ਦੇ ਦਿਆਂਗੇ।
ਇੰਨਾ ਟਾਈਮ ਹੈ ਨਹੀਂ ਗਾ, ਇੱਕ ਅੱਧਾ ਦਿਨ। ਮੈਂ ਉਹਨੂੰ ਕਿਹਾ ਸੀ ਦੋ ਘੰਟਿਆਂ ਨੂੰ ਤੇ ਆਹ ਤਿੰਨ ਘੰਟੇ ਹੋ ਚੱਲੇ ਨੇ, ਤੇ ਤਾਈ ਕਿਤੇ ਆ ਹੀ ਨਾ ਜਾਵੇ ਲੈਣ ਪੈਸੇ।
ਤੇ ਨਹੀਂ ਫਿਰ ਉਹਨੇ ਕਲਕੱਤੇ ਚਲੀ ਜਾਣਾ, ਇੰਨਾ ਟਾਈਮ ਨਹੀਂ ਹੈਗਾ।
ਉਹ ਕਹਿੰਦੀ ਸੀ ਕੁੜੀ ਬੋਲੂਗੀ ਤੇ ਕੁੜੀ ਦੇ ਮੋਬਾਈਲ ਤੋਂ ਕੀਤੇ ਸੀ ਆਰਡਰ, ਤੇ ਕੁੜੀ ਦੇ ਮੋਬਾਈਲ ਤੋਂ ਉੱਡ ਜਾਣੇ ਪੈਸੇ, ਤੇ ਤਾਂ ਕਰਕੇ ਤਾਈ ਬੋਲਦੀ ਸੀ ਗਿਆਨ।
ਤੇ ਕੋਈ ਨਹੀਂ, ਸ਼ਾਮ ਤੱਕ ਦੇ ਆਵਾਂਗੇ, ਐਡੀ ਕਿਹੜੀ ਗੱਲ।
ਉਹ ਨਹੀਂ, ਉਹ ਕਹਿੰਦੀ ਕੁੜੀ ਬੋਲੂਗੀ, ਤੁਸੀਂ ਹੁਣੇ ਪੈਸੇ ਫੜਾ ਕੇ ਆਓ। ਤਾਈ ਤਾਂ ਭੋਰਾ ਨਹੀਂ ਯਕੀਨ ਕੀਤਾ ਮੈਨੂੰ, ਉਹਨੂੰ ਤਿੰਨ ਚਾਰ ਵਾਰੀ ਕਿਹਾ ਤੇ ਫਿਰ ਜਾ ਕੇ ਆਰਡਰ ਕੀਤਾ ਮੈਂ ਸੂਟ।
ਤੇ ਤੂੰ ਹੀ ਨਾ ਤੂੰ ਕਰਦੀ, ਤੂੰ ਜ਼ਰੂਰੀ ਕਰਨਾ ਸੀ ਫਿਰ, ਜੇ ਅਗਲੀ ਇੰਨਾ ਸੀ ਉਹਨੂੰ ਕਾਹਲੀ ਸੀ ਤਾਂ।
ਚੱਲ ਮੈਨੂੰ ਸੋਹਣੇ ਲੱਗੇ ਤੇ ਮੈਂ ਕਿਹਾ ਚੱਲ ਤਾਈ ਦੇ ਮੋਬਾਈਲ 'ਚ ਹੀ ਕਰਦਾ, ਵੀ ਮੈਨੂੰ ਤਾਂ ਪਤਾ ਸੀਗਾ ਆਹ ਗੱਲ ਬਣ ਜਾਣੀ।
ਹੁਣ ਕਿੰਨੇ ਪੈਸੇ ਦੇ ਕੇ ਆਉਣੇ ਉਹਨੂੰ?
ਪੰਦਰਾਂ ਸੌ ਰੁਪਈਆ ਦੇ ਕੇ ਆਉਣਾ ਉਹਨੂੰ।
ਚੱਲ ਤੂੰ ਚਾਹ ਬਣਾ ਤੇ ਮੈਂ ਦੇ ਆਉਣਾ ਉਹਨਾਂ ਦੇ ਘਰੇ।
ਹਾਂ, ਜਾ ਭੱਜ ਕੇ ਫੜਾਇਆ ਕਿ ਤੂੰ ਤਾਈ ਇੱਥੇ ਤੁਰੀ ਨਾ ਆਉਂਦੀ ਹੋਵੇ।
ਉਹ ਐਵੇਂ ਅੜਬ ਜੀ ਹੈਗੀ, ਉਹਦਾ ਪਤਾ ਹੀ ਕੋਈ ਨਹੀਂ, ਉਹ ਆਣ ਕੇ ਬੋਲਣ ਹੀ ਨਾ ਲੱਗ ਪਵੇ।
ਹਾਂ, ਤਾਂ ਹੀ ਕਿਹਾ ਵੀ ਬੜੇ ਛੇਤੀ ਫੜਾਓ।
ਚੱਲ ਮੈਂ ਦੇ ਕੇ ਆਉਣਾ ਪੈਸੇ ਉਹਨਾਂ।
ਹਾਂ, ਤੁਹਾਡੇ ਆਉਂਦੇ ਨੂੰ ਚਾਹ ਬਣਾ ਦੇਣੀ ਮੈਂ।
ਤੂੰ ਚੰਗਾ ਯਾਰ ਕੰਮ ਬਣਾਈ ਬੈਠੀ।
ਹੋਰ ਜੀ?
ਕੀ ਹਾਲ ਏ ਪੁੱਤ?
ਵਧੀਆ ਵਧੀਆ।
ਹੋਰ ਠੀਕ?
ਹਾਂਜੀ ਹਾਂਜੀ। ਕਿੱਧਰ ਨੂੰ?
ਮੈਂ ਤੁਹਾਡੇ ਘਰਾਂ ਨੂੰ ਚੱਲਿਆ ਸੀ ਯਾਰ।
ਸਾਡੇ ਘਰਾਂ ਨੂੰ ਕਿੱਦਾਂ?
ਕਿੱਦਾਂ ਕੀ, ਉਹ ਨਾ ਮਾਤਾ ਤੇਰੀ, ਤੂੰ ਘਰੇ ਹੈ ਨਹੀਂ ਸੀ ਮੈਨੂੰ ਲੱਗਦਾ, ਤੇ ਉਹ ਬੇਬੇ ਤੇਰੀ ਨੇ ਸੂਟ ਕਰਨੇ ਸੀ ਆਰਡਰ, ਤੇਰੀ ਦਾਦੀ ਨੇ, ਤੇ ਉਹ ਕਹਿੰਦੀ ਮੈਨੂੰ ਵੱਲ ਨਹੀਂ ਆਉਂਦਾ, ਤੇ ਉਹ ਆ ਗਈ ਤੇਰੀ ਆਂਟੀ ਕੋਲੇ।
ਹਾਂਜੀ। ਹਾਂਜੀ। ਹਾਂਜੀ।
ਤੇ ਤੇਰੀ ਆਂਟੀ ਤੇ ਕੋਲ ਆ ਕੇ ਕਹਿੰਦੀ ਮੇਰੇ ਸੂਟ ਆਰਡਰ ਕਰ ਦੇ। ਨਾਲ ਤੈਨੂੰ ਪਤਾ ਬੁੜੀਆਂ ਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ।
ਹਾਂਜੀ ਹਾਂਜੀ।
ਨਾਲ ਦੋ ਸੂਟ ਉਹਨੇ ਆਪਦੇ ਆਰਡਰ ਕਰ ਲਏ, ਤੇ ਉਹ ਪੈਸੇ ਤੇਰੀ ਬੇਬੇ ਦੇ ਅਕਾਊਂਟ ਚੋਂ ਕੱਟੇ ਗਏ।
ਅੱਛਾ ਜੀ।
ਤੇ ਉਹ ਤੇਰੀ ਬੇਬੇ ਤੈਨੂੰ ਪਤਾ ਅੜਬ ਜੀ ਹੈਗੀ ਭਰਾਵਾ, ਇਹਨੇ ਉਹਨੂੰ ਦੋ ਘੰਟਿਆਂ ਦਾ ਕਿਹਾ ਸੀ ਪੈਸੇ ਦੇ ਦੂੰਗੀ ਮੈਂ, ਤੇ ਮੈਂ ਉਹ ਪੈਸੇ ਦੇਣ ਆਇਆ ਸੀਗਾ, ਤੇ ਮੈਂ ਕਿਹਾ ਚੱਲ ਮੈਂ ਦੇ ਆਵਾਂ ਪੈਸੇ।
ਹਾਂਜੀ। ਹਾਂਜੀ ਹਾਂਜੀ। ਇਹ ਮਾਤਾ ਨਾ ਬੇਬੇ ਦਾ ਨਹਾਉਂਦੀ ਪਈ ਆ, ਤੁਸੀਂ ਏਦਾਂ ਕਰੋ, ਪੈਸੇ ਮੈਨੂੰ ਦੇ ਦਿਓ, ਮੈਂ ਬੇਬੇ ਨੂੰ ਫੜਾ ਦੂੰਗਾ।
ਅੱਛਾ, ਫੜਾ ਦੇਂਗਾ ਨਾ ਤੂੰ?
ਹਾਂਜੀ ਹਾਂਜੀ, ਮੈਂ ਫੜਾ ਦੂੰਗਾ।
ਹੈਂ, ਕਿਤੇ ਨਾ ਹੋਵੇ ਬਾਅਦ ਦੇ ਵਿੱਚ ਹਨਾ ਵੀ ਐਵੇਂ ਸਿਆਪਾ ਪੈਂਦਾ ਫਿਰ।
ਨਹੀਂ ਨਹੀਂ ਜੀ, ਮੈਂ ਫੜਾ ਦੂੰਗਾ।
ਹੈ ਤੇ ਆ ਪੂਰੇ ਪੈਸੇ ਭਰਾਵਾ, ਠੀਕ ਹੈ, ਫੜਾ ਦੇਂਗਾ ਨਾ ਹੁਣ?
ਨਹੀਂ ਨਹੀਂ ਜੀ। ਬਸ ਠੀਕ ਹੈ ਜੀ, ਮੈਂ ਫੜਾ ਦੂੰਗਾ।
ਹੁਣ ਮੈਂ ਬੇਫਿਕਰ, ਮੈਂ ਜਾਵਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤੁਸੀਂ ਬੇਫਿਕਰ ਹੋ ਕੇ ਜਾ ਵੜੋ, ਟੈਨਸ਼ਨ ਨਾ ਲਓ।
ਚੱਲ ਠੀਕ ਹੈ, ਚੱਲ ਠੀਕ, ਚੰਗਾ ਚੱਲ।
ਠੀਕ ਹੈ ਜੀ।
ਦੇ ਤੇ ਤਾਈ ਨੂੰ ਪੈਸੇ ਫੜਾਏ ਜੇ?
ਹਾਂ ਹਾਂ, ਆ ਹੀ ਗਿਆ। ਪੈਸੇ ਦਾ ਫੜਾ ਆਇਆ ਮੈਂ ਤਾਈ ਨੂੰ।
ਅੱਛਾ, ਤਾਈ ਨੂੰ ਫੜਾ ਕੇ ਆਉਣੇ ਸੀਗੇ।
ਉਹ ਤਾਈ ਨੂੰ ਕੀ ਫੜਾਉਣੇ ਸੀਗੇ, ਉਹਦਾ ਨਾ ਪੋਤਾ ਆਉਂਦਾ ਪਿਆ ਸੀ ਰਸਤੇ 'ਚ, ਤੇ ਮੈਂ ਫਿਰ ਉਹਨੂੰ ਪੈਸੇ ਫੜਾ ਤੇ ਉਹ ਮੈਨੂੰ ਕਹਿੰਦਾ ਵੀ ਮੇਰੀ ਬੇਬੇ ਨਹਾਉਂਦੀ ਪਈ ਐ ਤੇ ਮੈਨੂੰ ਫੜਾ ਦਿਓ, ਮੈਂ ਪੈਸੇ ਦੇ ਦੂੰਗਾ।
ਅੱਛਾ। ਅੱਛਾ, ਚੱਲ ਕੋਈ ਨੀ, ਮੁੰਡਾ ਫੜਾ ਹੀ ਦਊਗਾ।
ਹਾਂ ਹਾਂ ਹਾਂ, ਫੜਾ ਦੂੰਗਾ ਮੁੰਡਾ।
ਹਾਂ, ਚੱਲ ਬੇਫਿਕਰੀ ਹੋ ਗਈ ਤੇ ਹੁਣ ਚਾਹ ਬਣੀ ਪਈ ਤੇ ਚਾਹ ਪੀ ਲਓ ਤੁਸੀਂ।
ਚੱਲ ਆ ਯਾਰ।
ਦੋ ਘੰਟੇ ਕਹਿ ਕੇ ਇਹਨੇ ਮੈਨੂੰ ਪੈਸੇ ਨਹੀਂ ਦਿੱਤੇ। ਅੱਜ ਤਾਂ ਮੈਨੂੰ ਲੱਗਦਾ ਨਾ ਦੋ ਦੋ ਹੱਥ ਇਹਦੇ ਨਾਲ ਕਰਨੀ ਪੈਣੀ। ਪੋਲੇ ਹੱਥੀ ਨਹੀਂ ਇਹਨੇ ਪੈਸੇ ਦੇਣੇ, ਮੈਨੂੰ ਪਤਾ ਹੀ ਲੱਗਦਾ ਪਿਆ। ਜਿਹੜਾ ਇਹ ਜਿਹਾ ਬੰਦਾ ਹੁੰਦਾ ਨਾ, ਉਹਦੇ ਨਾਲ ਐ ਕਰਨੀ ਪੈਂਦੀ। ਕੁੜੀ ਆ ਗਈ, ਉਹ ਤਾਂ ਮੇਰੇ ਪੈ ਜੂ ਗਾਲ, ਗੂਗਲ ਚੋਂ ਪੈਸੇ ਉਹਦੇ ਗਏ ਤੇ ਹੁਣ ਮੈਂ ਉਹਦੇ ਅੱਗੇ ਕੀ ਕਹਾਂਗੀ ਵੀ ਮੈਂ ਪੈਸੇ ਉਥੇ ਸੂਟਾਂ ਤੇ ਦੇ ਆਈ। ਅਮਲੀ ਵੱਜੀ ਜਿਹੜੀ ਇਹਨੂੰ ਦੇ ਬੈਠੀ। ਹੁਣ ਹੱਥ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਹੁਣੇ ਦਿੰਨੀ ਆ ਦੋ ਘੰਟਿਆਂ ਦਾ ਕਹਿ ਕੇ। ਕੁੜੇ ਕਿੱਥੇ ਐ? ਦੋ ਘੰਟੇ ਕਹਿ ਕੇ ਤਕਾਲਾਂ ਪੈ ਗਈਆਂ, ਸਿਰ ਤੇ ਰਾਤ ਆ ਗਈ। ਕੁੜੀ ਮੇਰੇ ਨਾਲ ਲੜਾਈ ਬੰਨੇਗੀ ਆਣ ਕੇ, ਮੇਰੇ ਪੈਸੇ ਦੇ ਦੇ।
ਨੀ ਕੀ ਹੋਇਆ ਤਾਈ, ਇੰਨੇ ਗੁੱਸੇ 'ਚ ਕਾਹਦੇ ਬੋਲੀ ਜਾਂਦੀ ਐ?
ਕੁੜੇ ਗੁੱਸੇ 'ਚ ਮੈਂ ਆਉਣਾ, ਦੋ ਘੰਟੇ ਤੂੰ ਕਹਿ ਕੇ ਤਕਾਲਾ ਪੈ ਗਿਆ, ਉੱਤੋਂ ਦਿਨ ਲਹਿ ਗਿਆ, ਕੁੜੀ ਆਉਣ ਵਾਲੀ ਐ, ਉਹਨੇ ਕਹਿਣਾ ਮੇਰੇ ਗੂਗਲ ਚੋਂ ਪੈਸੇ ਚਲੇ ਗਏ, ਮੇਰੇ ਤਾਂ ਪੈਣੇ ਛਿੱਤਰ, ਤੇਰਾ ਕੀ ਜਾਣਾ?
ਤਾਈ, ਇਹਦਾ ਡੈਡੀ।
ਮੈਂ ਆਂਦਾ ਡੈਡੀ ਦਾ ਸ਼ਾਮ ਤੱਕ ਨਾ ਆਊਗਾ ਤੇ ਮੈਂ ਕਮਲੀ ਦਾ ਮੈਂ ਵੱਜੀ ਜਿਹਨੇ ਪੈਸੇ ਦੇ ਤੇ ਉਹ ਤਾਂ ਕੱਲ ਨੂੰ ਆਊਗਾ ਤੇ ਮੈਂ ਕੱਲ ਨੂੰ ਪੈਸੇ ਲਵਾਂਗੀ। ਭਾਈ ਐ ਨਹੀਂ ਗੱਡੀ ਚੱਲਣੀ, ਮੈਨੂੰ ਮੇਰੇ ਪੈਸੇ ਚਾਹੀਦੇ ਨੇ। ਡੈਡੀ ਡੂੜੀ ਦੇ ਤਾਂ ਤੇਰੇ ਸਾਰੇ ਬਹਾਨੇ ਹੀ ਨੇ, ਪੈਸੇ ਤੂੰ ਕਿੱਥੋਂ ਦੇਣੇ ਨੇ?
ਉਹ ਤਾਈ, ਖੜ ਜਾ, ਝੱਟ ਸਾਹ ਸੂਹ ਲੈ ਲਾ।
ਸਾਹ ਕੀ ਲੈ ਲਵਾਂ, ਮੈਨੂੰ ਸਾਹ ਨਹੀਂ ਆਉਂਦਾ ਪਿਆ, ਘਰੇ ਮੇਰੇ ਲੜਾਈ ਪੈ ਜੂਗੀ।
ਉਹ ਤਾਈ, ਮੈਂ ਪੈਸੇ ਘੱਲ ਤੇ ਇਹਦਾ ਡੈਡੀ ਪੈਸੇ ਫੜਾ ਆਇਆ ਵਾ।
ਕਿੰਨੂੰ ਫੜਾ ਕੇ ਆਇਆ, ਮੈਨੂੰ ਦੱਸ ਤਾਂ ਸਹੀ।
ਤੁਹਾਡੇ ਮੁੰਡੇ ਨੂੰ ਫੜਾ ਕੇ ਆਇਆ ਵਾ ਉਹ।
ਕਿਹੜੇ ਮੁੰਡੇ ਨੂੰ ਫੜਾ ਕੇ ਆਇਆ? ਮੇਰੇ ਕੋਲ ਪੈਸੇ ਨਹੀਂ ਪਹੁੰਚੇ। ਕੁੜੇ, ਤੁਸੀਂ ਐਡੇ ਐਡੇ ਕੁਫਰ ਤੋਲਦੇ, ਝੂਠ ਬੋਲਦੇ ਹੋ।
ਉਹ ਤਾਈ, ਨਹੀਂ ਝੂਠ ਮਾਰ, ਤੇਰਾ ਪੋਤਰਾ ਇਧਰੋਂ ਤੁਰਿਆ ਆਉਂਦਾ ਸੀ, ਖਰੇ ਬਾਜ਼ਾਰ ਨੂੰ ਚੱਲਿਆ ਸੀਗਾ ਤੇ ਅੱਗੋਂ ਇਹ ਟੱਕਰ ਗਿਆ ਤੇ ਇਹ ਕਹਿੰਦਾ ਤੇਰੇ ਪੋਤਰੇ ਨੂੰ ਪੈਸੇ ਫੜਾ ਕੇ ਆ।
ਕੁੜੇ ਐਡੇ ਲੋੜੇ, ਤੂੰ ਹੁਣ ਮੇਰੇ ਪੋਤੇ ਦਾ ਨਾਂ ਲੈ ਲੈ ਕੇ ਝੂਠ ਮਾਰਦੀ ਪਈ ਐ। ਪੋਤੇ ਮੇਰੇ ਨੂੰ ਦਿੰਦੇ ਤੇ ਪੋਤਾ ਮੇਰਾ ਮੈਨੂੰ ਨਾ ਦਿੰਦਾ ਜਾ ਕੇ।
ਤੇ ਕੀ ਪਤਾ ਉਹਨੂੰ ਚੇਤਾ ਭੁੱਲ ਗਿਆ, ਉਹਨੇ ਨਾ ਫੜਾਇਆ ਹੋਣਾ। ਪਹਿਲਾਂ ਉਹਦੇ ਪੋਤਰੇ ਨੂੰ ਤਾਂ ਪੁੱਛ ਲਾ, ਇਹ ਵੀ ਗਰਮ ਹੋਈ ਜਾਂਦੀ ਤੂੰ ਤਾਈ ਤਲੀ।
ਕੀ ਪੁੱਛ ਲਵਾਂ? ਉਹ ਨਹੀਂ ਝੂਠ ਮਾਰਦਾ, ਉਹ ਤਾਂ ਘਰੇ ਬੈਠਾ। ਕੁੜੇ, ਉਹਨੇ ਮੈਨੂੰ ਇੱਕ ਵਾਰੀ ਨਹੀਂ ਆਖਿਆ ਬੀਬੀ ਇਹਨਾਂ ਪੈਸੇ ਉਹਨਾਂ ਦਿੱਤੇ। ਮੈਂ ਜਾ ਕੇ ਅੰਦਰ ਉਹਨੂੰ ਪੁੱਛਦੀ ਆਂ ਆਪਦੇ ਪੋਤੇ ਨੂੰ, ਜੇ ਤੇਰੀ ਗੱਲ ਝੂਠੀ ਨਿਕਲੀ ਤੇ ਜਾਂ ਤੂੰ ਕੋਈ ਨਹੀਂ ਤੇ ਜਾਂ ਮੈਂ ਕੋਈ ਨਹੀਂ, ਇੱਕ ਪਾਸੇ ਗੱਲ ਲੱਗੂਗੀ।
ਉਹ ਤਾਂ ਉਹ ਤਾਈ, ਇੰਨੀ ਗਰਮ ਨਾ ਹੋ, ਤੈਨੂੰ ਠੰਡੇ ਹੋਇਆ, ਉਹਦੇ ਪੋਤਰੇ ਨੂੰ ਪਹਿਲਾਂ ਪੁੱਛ, ਫਿਰ ਮੇਰੇ ਨਾਲ ਲੜੀ ਆਣ ਕੇ ਤੂੰ।
ਇਹ ਕੁੜੇ ਗਰਮ ਕਿਉਂ ਨਾ ਉਹ? ਸਵੇਰ ਦੇ ਤੂੰ ਮੇਰੇ ਤੋਂ ਪੈਸੇ ਲੈ ਨੇ, ਸ਼ਾਮਾਂ ਪੈ ਗਈਆਂ, ਉੱਤੋਂ ਰਾਤ ਪੈ ਗਈ, ਦੋ ਘੰਟੇ ਦਾ ਨਾਂ ਲੈ ਕੇ ਤੂੰ ਵੀਹ ਵੀਹ ਝੂਠ ਬੋਲਦੀ ਐ।
ਉਹ ਜਾ ਮਾੜੇ ਠੰਡੀ ਹੋ ਕੇ ਜਾ ਤੂੰ,
ਘਰੇ ਤੂੰ ਘਰੇ ਕਿੰਨੇ ਕੁ ਝੂਠ ਬੋਲਦੀ ਹੋਵੇਂਗੀ ਜਿਹੜੇ ਇੰਨੇ ਮੈਨੂੰ ਬੋਲਦੀ ਐ?
ਜਾ ਜਾ ਮਾੜੇ ਠੰਡੀ ਹੋ ਕੇ ਜਾ ਤੇ ਪੋਤਰੇ ਆਦੇ ਨੇ ਪਹਿਲਾਂ ਪੁੱਛ।
ਠੰਡੀ ਹੋ ਤੂੰ, ਠੰਡੀ ਮੈਂ ਹੋਣਾ, ਉਦੋਂ ਕੁਛ ਸੀ ਤੇ ਹੁਣ ਤੂੰ ਕੁਛ ਹੋਈ ਫਿਰਦੀ ਐ।
ਐਡੇ ਗਰਮ ਐਵੇਂ ਹੋਈ ਰਹਿੰਦੀ ਹੈ ਵੀ, ਬਸ ਤਾਂ ਹੀ ਲੱਗਾ ਰਹਿੰਦੇ ਇਹਦੇ ਵੀ ਅੰਦਰ ਖਰੇ।
ਹਾਂ, ਮੈਂ ਤੈਨੂੰ ਭਲਾ ਉਹਨੇ ਪੈਸੇ ਫੜਾਏ ਸੀ ਉਹ ਤੇਰੇ ਬਾਈ ਨੇ?
ਕਿੰਨੇ ਮਾਤਾ? ਹਾਂ ਹਾਂ ਹਾਂ, ਮੈਨੂੰ ਨਾ ਚੇਤਾ ਭੁੱਲ ਗਿਆ।
ਤੈਨੂੰ ਚੇਤਾ ਭੁੱਲ ਗਿਆ ਤੇ ਤੂੰ ਮੈਨੂੰ ਝੂਠੀ ਬਣਾ ਦਿੱਤਾ ਹੈ।
ਆ ਬਾਈ ਨੇ ਪੰਦਰਾਂ ਸੌ ਰੁਪਇਆ ਦਿੱਤਾ ਸੀ।
ਆਪ ਤੂੰ ਸੱਚਾ ਬਣ ਗਿਆ, ਤੂੰ ਮੈਨੂੰ ਉਦੋਂ ਹੀ ਲਿਆ ਕੇ ਫੜਾ ਦਿੰਦਾ ਤੇ ਮੈਂ ਹੁਣ ਉਹ ਤਾਂ ਨਾ ਲੜਾਈ ਕਰਕੇ ਆਉਂਦੀ ਮੈਂ ਉਹਨਾਂ ਨਾਲ।
ਉਹ ਨਹੀਂ ਮਾਤਾ, ਉਹ ਮੈਨੂੰ ਚੇਤਾ ਭੁੱਲ ਗਿਆ, ਮੈਂ ਨਹਾਉਣ ਬਹਿ ਗਿਆ ਸੀਗਾ, ਇਸ ਕਰਕੇ ਮੈਨੂੰ ਚੇਤਾ ਭੁੱਲ ਗਿਆ। ਆ ਬਾਈ ਨੇ ਮੈਨੂੰ ਪੰਦਰਾਂ ਸੌ ਰੁਪਇਆ ਦਿੱਤਾ ਸੀਗਾ ਤੇ ਕਿਹਾ ਸੀਗਾ ਮਾਤਾ ਨੂੰ ਦੇ ਦੀ।
ਅੱਛਾ, ਤੇ ਤੂੰ ਚੇਤਾ ਭੁੱਲ ਗਿਆ ਤੇ ਮੇਰੀ ਲੜਾਈ ਪਵਾਤੀ।
ਉਹ ਚੱਲ ਕੋਈ ਨਹੀਂ ਮਾਤਾ, ਹੁਣ ਬੰਦਾ ਕਿਤੇ ਕਿਤੇ ਚੇਤਾ ਭੁੱਲ ਹੀ ਜਾਂਦਾ ਵਾ, ਤੂੰ ਨੀ ਕਦੇ ਚੇਤਾ ਭੁੱਲ ਜਾਂਦੀ ਗੀ।
ਤੇ ਮੈਂ ਤਾਂ ਲੜ ਪਈ ਨਾ ਉਹਨਾਂ ਨਾਲ, ਮੈਂ ਕਦੇ ਨਾ ਕਦੇ ਜਾ ਖਲੋਂਦੀ ਸੀ, ਹੁਣ ਉਹ ਕਦੇ ਮੇਰੇ ਨਾਲ ਉਹ ਗੱਲ ਕਰਨਗੇ ਜਿਹੜੀ ਅੱਗੇ ਕਰਦੇ ਸੀ।
ਉਹ ਮਾਤਾ, ਹੁਣ ਮੈਨੂੰ ਕੀ ਪਤਾ ਸੀ ਤੂੰ ਏਦਾਂ ਲੜ ਪੈਣਾ ਵਾ। ਮੈਨੂੰ ਤਾਂ ਹੁਣ ਚਿੱਤ ਚਿੱਤ ਚੇਤਾ ਹੀ ਭੁੱਲ ਗਿਆ ਵੀ ਪੈਸੇ ਮਾਤਾ ਨੂੰ ਦੇਣੇ ਆ ਜਾਂ ਨਹੀਂ, ਮੈਂ ਤਾਂ ਚੇਤਾ ਹੀ ਭੁੱਲ ਗਿਆ।
ਚੱਲ ਹੁਣ ਛੱਡ, ਮੈਂ ਸਿਆਣੀ ਵਿਆਣੀ ਨਾਲ ਉਹਦੇ ਨਾਲ ਲੜ ਪਈ ਤੇ ਮੈਂ ਹੁਣ ਉਹਦੇ ਨਾਲ ਜਾ ਕੇ ਤੂੰ ਤੂੰ ਮਾਫੀ ਮੈਨੂੰ ਮੰਗਣੀ ਪੈਣੀ ਵੀ ਭਾਈ ਮੈਂ ਝੂਠੀ ਆ, ਤੂੰ ਸੱਚੀ ਆਂ।
ਹੋਰ ਮਾਤਾ, ਹੁਣ ਤੂੰ ਜਾ ਕੇ ਮਾਫੀ ਪਹਿਲਾਂ ਹੀ ਮੰਗ ਲਾ, ਐਵੇਂ ਅਗਲੇ ਗੁੱਸਾ ਹੀ ਨਾ ਕਰ ਜਾਣਾ। ਐਵੇਂ ਮਾਤਾ ਦਾ ਜਣੇ ਖਣੇ ਨਾਲ ਲੜਦੀ ਰਹਿੰਦੀ ਆ, ਗੱਲ ਦਾ ਕੋਈ ਪਤਾ ਹੁੰਦਾ ਨਹੀਂਗਾ, ਐਵੇਂ ਬਸ ਲੜ।